ludhiana ਦੇ ਵਿੱਚ ਦਿਲਜੀਤ ਦੋਸਾਂਝ ਦਾ ਸ਼ੋਅ ਕੁਛ ਹੀ ਦੇਰ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਵਾ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਗੇਟ ਦੀ ਐਂਟਰੀ ਜਿਹੜੀ ਆ ਖੋਲ ਦਿੱਤੀ ਗਈ ਆ, ਪਰ ਭੀੜ ਦੇਖ ਸਕਦੇ ਹੋ, ਇੱਕ ਵੱਡੀ ਭੀੜ ਜਿਹੜੀ ਆ ਉਹ ਲਗਾਤਾਰ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੀ ਹੈ। ਫੈਨ ਜਿਹੜੇ ਨੇ ਦਿਲਜੀਤ ਦੋਸਾਂਝ ਦੇ, ਹਰ ਕੋਈ ਕਾਹਲਾ ਵਾ ਕਿ ਮੈਂ ਅੰਦਰ ਜਾ ਕੇ ਮੈਨੂੰ ਪਹਿਲੀ ਜਗ੍ਹਾ ਮਿਲ ਜਾਵੇ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਪੁਲਿਸ ਵੱਲੋਂ ਇੱਥੇ ਰੋਕਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕੋਈ ਧੱਕਾ ਮੁੱਕੀ ਨਾ ਹੋਵੇ, ਕਿਸੇ ਤਰ੍ਹਾਂ ਦੀ ਕੋਈ ਸ਼ਰਾਰਤ ਨਾ ਹੋਵੇ। ਤਾਂ ਪੁਲਿਸ ਵੀ ਲਗਾਤਾਰ ਬਚਾਅ ਕਰ ਰਹੀ ਹੈ, ਪਰ ਫੈਨ ਜਿਹੜੇ ਦਿਲਜੀਤ ਦੋਸਾਂਝ ਦੇ ਵੱਡੀ ਤਾਦਾਦ ਦੇ ਵਿੱਚ ਪਹੁੰਚੇ ਨੇ, ਹੱਥਾਂ ਦੇ ਵਿੱਚ ਪੋਸਟਰ ਨੇ। ਇੱਕ ਤਸਵੀਰ ਤੁਹਾਨੂੰ ਦਿਖਾਵਾਂਗੇ, ਦਲਜੀਤ ਭਾਜੀ ਇੱਕ ਜੱਫੀ ਸਾਡੇ ਨਾਲ ਵੀ, ਇਸ ਤਰ੍ਹਾਂ ਦੇ ਬੈਨਰ ਜਿਹੜੇ ਨੇ ਹੱਥਾਂ ਦੇ ਵਿੱਚ ਫੜੇ ਹੋਏ ਨੇ। ਤਾਂ ਇਹ ਫੈਨ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲਗਾਤਾਰ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ। ਗੱਲਬਾਤ ਕਰ ਲੈਂਦੇ ਆ। ਇੰਤਜ਼ਾਰ ਕਰ ਰਹੇ ਹੋ, ਗੇਟ ਖੋਲ ਦਿੱਤਾ ਗਿਆ ਹੈ,
बहुत तीव्रता से eagerly waiting, dying to see him.
कैसा लग रहा है आज दिलजीत का शो ludhiana में?
बहुत बहुत खुशी हो रही है, बहुत प्राउड मोमेंट है कि उन्होंने अपना ग्रैंड फिनाले यहाँ पे करने का सोचा। सो
इंतजार अभी हो रहा है, गेट खुल जाएगा कुछ देर,
और हम पागलों की तरह अंदर भागेंगे।
भीड़ भी बहुत ज्यादा।
कोई बात नहीं, सब चलेगा, उसके लिए सब जायज है।
ਇਹ ਲੋਕ ਕਹਿ ਰਹੇ ਨੇ ਕੁਝ ਵੀ ਕਰਨ ਨੂੰ ਤਿਆਰ ਨੇ, ਪਰ ਅੰਦਰ ਜਿਹੜਾ ਵਾ ਦਿਲਜੀਤ ਦਾ ਸ਼ੋਅ ਦੇਖਣਾ ਚਾਹ ਰਹੇ ਨੇ। ਸਮੇਂ ਬਾਅਦ ਦਿਲਜੀਤ ਜਿਹੜੇ ਨੇ ਆਪਣੀ ਸਟੇਜ ਤੇ ਪਰਫਾਰਮੈਂਸ ਕਰਦੇ ਨਜ਼ਰ ਆਣਗੇ। ਤਾਂ ਇਹ ਤੁਸੀਂ ਦੇਖ ਸਕਦੇ ਹੋ ਜੋ ਭੀੜ ਆ ਕਿਸ ਤਰ੍ਹਾਂ ਰੋਕਣ ਦੀ ਕੋਸ਼ਿਸ਼ ਵੀ ਪੁਲਿਸ ਵੱਲੋਂ ਕੀਤੀ ਜਾ ਰਹੀ ਆ। ਕਈ ਪੁਆਇੰਟ ਜਿਹੜੇ ਪੁਲਿਸ ਵੱਲੋਂ ਬਣਾਏ ਗਏ ਸੀ ਤਾਂ ਕਿ ਇਹ ਭੀੜ ਤੇ ਕੰਟਰੋਲ ਕੀਤਾ ਜਾ ਸਕੇ, ਪਰ ਜਿਹੜੇ ਫੈਨ ਨੇ ਉਹ ਲਗਾਤਾਰ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਫੈਨ ਪਿਟ ਜਿਹੜਾ ਵਾ ਬਾਕਸ ਹੈਗਾ ਵਾ, ਜਿੱਥੋਂ ਜਿਹੜੀ ਐਂਟਰੀ ਜਿਹੜੀ ਆ ਮਿਲੇਗੀ, ਇਸ ਗੇਟ ਤੋਂ ਜਿਹੜੀ ਐਂਟਰੀ ਹੋਵੇਗੀ, ਤਾਂ ਅੰਦਰ ਜਾ ਕੇ ਦਿਲਜੀਤ ਦਾ ਸ਼ੋਅ ਦੇਖ ਸਕਣਗੇ। ਤਾਂ ਇਹ ਲੋਕ ਅੱਗੇ ਵਧ ਰਹੇ ਨੇ, ਬੱਚੇ ਨੇ ਇਸ ਵਕਤ ਭੀੜ ਦੇ ਵਿੱਚ ਫਸੇ ਨਜ਼ਰ ਆ ਰਹੇ ਨੇ, ਤੇ ਮਹਿਲਾਵਾਂ ਨੇ, ਨੌਜਵਾਨ ਨੇ, ਬਜ਼ੁਰਗ ਨੇ, ਹਰ ਕੋਈ ਇਸ ਸ਼ੋਅ ਨੂੰ ਦੇਖਣ ਦੇ ਲਈ ਆ ਰਿਹਾ ਵਾ। ਤੇ ਇਹ ਤੁਸੀਂ ਦੇਖ ਸਕਦੇ ਹੋ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਵੀ ਵਿੱਚ ਖੜੇ ਹੋ ਕੇ ਭੀੜ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ। ਤਾਂ ਹਰ ਕੋਈ ਇੰਤਜ਼ਾਰ ਕਰ ਰਿਹਾ ਕਿ ਦਿਲਜੀਤ ਦੀ ਇੱਕ ਝਲਕ ਜਿਹੜੀ ਆ ਉਹ ਦੇਖ ਸਕਣ ਜਾ ਕੇ, ਪਹਿਲਾ ਨੰਬਰ ਜਿਹੜਾ ਉਹਨਾਂ ਨੂੰ ਮਿਲ ਸਕੇ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਤਾਂ ਹਰ ਤਰ੍ਹਾਂ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਫੈਨ ਜਿਹੜੇ ਨੇ ਲਗਾਤਾਰ ਅੱਗੇ ਜਾਣ ਦੀ ਕੋਸ਼ਿਸ਼ ਕਰ ਰਹੇ ਨੇ ਤਾਂ ਕਿ ਉਹਨਾਂ ਨੂੰ ਅੱਗੇ ਜਾ ਕੇ ਪਹਿਲੀ ਲਾਈਨ ਦੇ ਵਿੱਚ ਖੜ ਸਕਣ। ਤਾਂ ਇਹ ਮੁਲਾਜ਼ਮ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਗੇਟ ਟੱਪ ਕੇ ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੇ ਨੇ ਤਾਂ ਕਿ ਇਸ ਭੀੜ ਨੂੰ ਰੋਕ ਸਕਣ।
ਤਾਂ ਸੁਰੱਖਿਆ ਦੇ ਪਹਿਲਾਂ ਹੀ ਪੁਖਤਾ ਇੰਤਜ਼ਾਮ ਕੀਤੇ ਗਏ ਸੀਗੇ। ਪੈਂਤੀ ਸੌ ਦੇ ਕਰੀਬ ਜੋ ਮੁਲਾਜ਼ਮ ਨੇ ਉਹ ਲਗਾਏ ਗਏ ਨੇ। ਇਸ ਤੋਂ ਇਲਾਵਾ ਪ੍ਰਾਈਵੇਟ ਸਿਕਿਉਰਿਟੀ ਜਿਹੜੀ ਆ ਵੱਡੀ ਤਾਦਾਦ ਦੇ ਵਿੱਚ ਲਗਾਈ ਗਈ ਆ। ਤਾਂ ਇਹ ਗੇਟ ਜਿਹੜਾ ਵਾ ਖੋਲਿਆ ਸੀ, ਉਸ ਤੋਂ ਬਾਅਦ ਇੱਕਦਮ ਭੀੜ ਜਿਹੜੀ ਅੱਗੇ ਵਧੀ ਆ। ਹਰ ਇੱਕ ਨੂੰ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪੈ ਰਿਹਾ, ਪਰ ਦਲਜੀਤ ਦੀ ਇਹ ਝਲਕ ਦੇਖਣਾ ਚਾਹੁੰਦੇ ਨੇ, ਇੱਕ ਝਲਕ ਜਿਹੜੀ ਆ ਦਲਜੀਤ ਦੀ ਦੇਖਣਾ ਚਾਹੁੰਦੇ ਨੇ, ਪਹਿਲੀ ਲਾਈਨ ਦੇ ਵਿੱਚ ਖੜਨਾ ਚਾਹੁੰਦੇ ਨੇ ਤਾਂ ਕਿ ਅਸੀਂ ਪਹਿਲੀ ਲਾਈਨ ਦੇ ਵਿੱਚ ਖੜ ਕੇ ਦਲਜੀਤ ਦੇ ਨਾਲ ਹੱਥ ਮਿਲਾ ਸਕੀਏ, ਦਲਜੀਤ ਦੇ ਨਾਲ ਮੁਲਾਕਾਤ ਕਰ ਸਕੀਏ। ਤਾਂ ਇਹ ਤੁਸੀਂ ਦੇਖ ਸਕਦੇ ਹੋ, ਪੁਲਿਸ ਨੇ ਇੱਕ ਹੋਰ ਜਿਹੜੇ ਆ ਲਾਈਨ ਬਣਾ ਲਿੱਤੀ ਆਪਣੀ, ਤਾਂ ਕਿ ਅੰਦਰ ਜਿਹੜੇ ਨੇ ਕਿਸੇ ਤਰੀਕੇ ਨਾਲ ਆਸਾਨੀ ਨਾਲ ਭੇਜਿਆ ਜਾ ਸਕੇ। ਤਾਂ ਕੰਟਰੋਲ ਕਰਨ ਦੇ ਲਈ ਪੁਲਿਸ ਵੱਲੋਂ ਇਹ ਇੰਤਜ਼ਾਮ ਜਿਹੜੇ ਨੇ ਕੀਤੇ ਜਾ ਰਹੇ ਨੇ, ਭੀੜ ਤੇ ਕੰਟਰੋਲ ਕੀਤਾ ਜਾਵੇ, ਕਿਉਂਕਿ ਕੋਈ ਸ਼ਰਾਰਤੀ ਲੋਕ ਵੀ ਵਿੱਚ ਵੜ ਜਾਂਦੇ ਨੇ, ਕਿਸੇ ਤਰ੍ਹਾਂ ਦੀ ਕੋਈ ਸ਼ਰਾਰਤ ਨਾ ਹੋਵੇ, ਉਸ ਨੂੰ ਲੈ ਕੇ ਇਹ ਸੁਰੱਖਿਆ ਇੱਕ ਘੇਰਾ ਬਣਾਇਆ ਗਿਆ ਵਾ। ਤਾਂ ਪਹਿਲਾਂ ਗੇਟ ਸੀਗਾ, ਹੁਣ ਇੱਕ ਹੋਰ ਸੁਰੱਖਿਆ ਘੇਰਾ ਜਿਹੜਾ ਵਾ ਆ ਪੁਲਿਸ ਵੱਲੋਂ ਬਣਾਇਆ ਗਿਆ ਵਾ, ਤਾਂ ਕਿ ਇਸ ਭੀੜ ਨੂੰ ਰੋਕਿਆ ਜਾ ਸਕੇ, ਕਿਸੇ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਨਾ ਹੋਵੇ। ਤਾਂ ਇਹ ਗ੍ਰੈਂਡ ਫਾਈਨਲ ਜਿਹੜਾ ਦਲਜੀਤ ਦਾ ਹੋਣ ਜਾ ਰਿਹਾ ludhiana ਦੇ ਵਿੱਚ ਇਕੱਤੀ ਦਸੰਬਰ ਦੀ ਰਾਤ, ਦਲਜੀਤ ਦੇ ਨਾਲ ਦਲਜੀਤ ਨੂੰ ਦੇਖਣ ਦੇ ਲਈ ਇਹ ਕਿਸ ਤਰ੍ਹਾਂ ਪਹੁੰਚੇ ਹੋਏ ਨੇ।
ਯਾਰ, ਇੱਕ ਮੇਰਾ ਬੇਟਾ ਹੈਗਾ ਨਿਖਿਲ।
ludhiana ਦੇ ਵਿੱਚ ਇਹ ਸ਼ੋਅ ਅੱਜ ਹੈਗਾ ਵਾ। ਤਾਂ ਹੁਣ ਤੁਸੀਂ ਦੇਖ ਸਕਦੇ ਹੋ, ਪੁਲਿਸ ਵੱਲੋਂ ਇੱਕ ਸੁਰੱਖਿਆ ਘੇਰਾ ਬਣਾਇਆ ਗਿਆ ਵਾ। ਤਾਂ ਇਸੇ ਤਰ੍ਹਾਂ ਇਹ ਇੰਤਜ਼ਾਮ ਜਿਹੜੇ ਕੀਤੇ ਨੇ ਤਾਂ ਕਿ ਅੰਦਰ ਆਸਾਨੀ ਨਾਲ ਆ ਸਕੇ।
ਜਿਹੜਾ ਉਹ ਅੰਦਰ ਭੇਜਿਆ।
ਕਿਆ ਹੋ ਗਿਆ, ਕਿਆ ਹੋ ਗਿਆ? ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਰੇਸ਼ਾਨੀ ਵੀ ਹੋ ਰਹੀ ਹੈ ਬਹੁਤ ਸਾਰੇ ਲੋਕਾਂ ਨੂੰ, ਕਿਉਂਕਿ ਭੀੜ ਹੈਗੀ ਆ ਦੇ ਵਿੱਚ ਆਪਣੇ ਜਿਹੜੇ ਨੇ ਉਹ ਇੱਕ ਦੂਸਰੇ ਤੋਂ ਅਲੱਗ ਵੀ ਹੋ ਰਹੇ ਨੇ। ਤਾਂ ਇਹ ਗੇਟ ਖੋਲਿਆ ਗਿਆ, ਇੱਕ ਵਾਰ ਫੇਰ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਤਾਂ ਗੇਟ ਓਪਨ ਕੀਤਾ ਗਿਆ ਵਾ। ਇਹ ਫੈਨ ਜਿਹੜੇ ਨੇ ਦਲਜੀਤ ਦੇ, ਉਹਨਾਂ ਦੀ ਇਸ ਬਾਕਸ ਤੋਂ ਐਂਟਰੀ ਹੈਗੀ ਆ। ਤਾਂ ਇਹ ਭੀੜ ਤੁਸੀਂ ਦੇਖ ਸਕਦੇ ਹੋ, ਇੱਕ ਵਾਰ ਤੁਹਾਨੂੰ ਦਿਖਾਵਾਂਗੇ, ਭੀੜ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿਸ ਤਰ੍ਹਾਂ ਧੱਕਾ ਮੁੱਕੀ ਹੋ ਰਹੀ ਆ। ਹਰ ਕੋਈ ਅੱਗੇ ਵਧਣ ਦੀ ਕੋਸ਼ਿਸ਼ ਕਰ ਰਿਹਾ ਕਿ ਜਲਦ ਤੋਂ ਜਲਦ ਅੱਗੇ ਜਿਹੜਾ ਵਾ ਜਾਇਆ ਜਾ ਸਕੇ। ਤਾਂ ਪੁਲਿਸ ਦੇ ਨਾਲ ਵੀ ਲੋਕ ਜਿਹੜੇ ਨੇ ਉਲਝਦੇ ਹੋਏ ਫਿਲਹਾਲ ਨਜ਼ਰ ਆ ਰਹੇ ਨੇ। ਤਾਂ ਇੱਧਰ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੋ ਕਿ ਇਹ ਕਿਸ ਤਰ੍ਹਾਂ ਧੱਕਾ ਮੁੱਕੀ ਹੋ ਰਹੀ ਹੈ ਅੰਦਰ ਆਉਣ ਦੀ।
ਤਾਂ ਇੱਧਰ ਤਸਵੀਰਾਂ ਇੱਕ ਵਾਰ ਫਿਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਪੁਲਿਸ ਵੱਲੋਂ ਫਿਰ ਇੱਕ ਵਾਰ ਗੇਟ ਨੂੰ ਬੰਦ ਕੀਤਾ ਜਾ ਰਿਹਾ, ਕਿਉਂਕਿ ਭੀੜ ਜਿਹੜੀ ਆ ਕੰਟਰੋਲ ਤੋਂ ਬਾਹਰ ਹੈਗੀ ਆ। ਤਾਂ ਕਿਸੇ ਤਰ੍ਹਾਂ ਦੀ ਕੋਈ ਸ਼ਰਾਰਤ ਨਾ ਹੋਵੇ, ਕਿਸੇ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਜ਼ਿਆਦਾ ਨਾ ਹੋਵੇ। ਤਾਂ ਇੱਧਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੀ ਪਰੇਸ਼ਾਨੀ ਜਿਹੜੀ ਆਮ ਲੋਕਾਂ ਨੂੰ ਵੀ ਹੋ ਰਹੀ ਆ। ਇਹ ਦਲਜੀਤ ਦੇ ਫੈਨ ਨੇ, ਤਾਂ ਹਰ ਕੋਈ ਇੱਕ ਝਲਕ ਪਾਉਣ ਦੇ ਲਈ ਅੱਗੇ ਜਾਣ ਦੀ ਕੋਸ਼ਿਸ਼ ਕਰ ਰਿਹਾ ਵਾ। ਪੈਂਤੀ ਸੌ ਦੇ ਕਰੀਬ ਮੁਲਾਜ਼ਮ ਜਿਹੜੇ ਨੇ ਉਹ ਲਗਾਏ ਗਏ ਸੀਗੇ ਸ਼ੋਅ ਦੇ ਲਈ, ਪਰ ਇਹ ਦਿੱਕਤ ਜਿਹੜੀ ਆਮ ਲੋਕਾਂ ਨੂੰ ਵੀ ਹੁਣ ਆਉਣੀ ਸ਼ੁਰੂ ਹੋ ਗਈ ਆ। ਤਾਂ ਬੱਚੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਭੀੜ ਦੇ ਵਿੱਚ ਫਸੇ ਨਜ਼ਰ ਆ ਰਹੇ ਨੇ, ਜੋ ਮਹਿਲਾਵਾਂ ਨੇ ਕਿਸ ਤਰ੍ਹਾਂ ਪਰੇਸ਼ਾਨ ਹੁੰਦੀਆਂ ਨਜ਼ਰ ਆ ਰਹੀਆਂ ਨੇ। ਤਾਂ ਅੱਜ ਲਾਸਟ ਸ਼ੋਅ ਆ ਦਲਜੀਤ ਦਾ ludhiana ਦੇ ਵਿੱਚ, ਇਕੱਤੀ ਦਸੰਬਰ ਦੀ ਨਾਈਟ ਦਲਜੀਤ ਦੇ ਨਾਲ। ਤਾਂ ਇਹ ਸ਼ੋਅ ਕਰੀਬ ਨੌ ਸਾਢੇ ਨੌ ਵਜੇ ਦੇ ਕਰੀਬ ਸ਼ੁਰੂ ਹੋਵੇਗਾ। ਤਾਂ ਉਸ ਤੋਂ ਪਹਿਲਾਂ ਹਰ ਕੋਈ ਅੰਦਰ ਜਾਣ ਦੇ ਲਈ ਕਿਸ ਤਰ੍ਹਾਂ ਇੰਤਜ਼ਾਰ ਕਰ ਰਿਹਾ ਵਾ ਕਿ ਮੈਂ ਅਸੀਂ ਅੰਦਰ ਜਾ ਸਕੀਏ। ਤਾਂ ਉਧਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਕੋਸ਼ਿਸ਼ ਕੀਤੀ ਜਾ ਰਹੀ ਕਿ ਹਰ ਇੱਕ ਨੂੰ ਆਸਾਨੀ ਦੇ ਨਾਲ ਅੰਦਰ ਭੇਜਿਆ ਜਾ ਸਕੇ। ਇਹ ਜੋ ਤਸਵੀਰਾਂ ਤੁਹਾਨੂੰ ਅਸੀਂ ludhiana ਤੋਂ ਦਿਖਾਈਆਂ ਨੇ, ਜਿੱਥੇ ਅੱਜ ਦਲਜੀਤ ਦਾ ਸ਼ੋਅ ਸ਼ੁਰੂ ਹੋਣ ਜਾ ਰਿਹਾ ਵਾ। ਤਾਂ ਗੇਟ ਜਿਹੜੇ ਨੇ ਸਾਰੇ ਗੇਟ ਖੋਲ ਦਿੱਤੇ ਗਏ ਨੇ, ਚਾਹੇ ਉਹ ਸਿਲਵਰ ਜਿਹੜੇ ਪਾਸ ਨੇ ਉਹਨਾਂ ਦੀ ਐਂਟਰੀ ਆ, ਚਾਹੇ ਗੋਲਡ ਪਾਸ ਦੀ ਐਂਟਰੀ ਆ, ਵੀਵੀਆਈਪੀ ਐਂਟਰੀ ਆ, ਜਿਹੜੇ ਫੈਨ ਪਿਟ ਜਿਹੜੀ ਬਣਾਈ ਗਈ ਸੀ ਉਸ ਦੀ ਐਂਟਰੀ ਹੈਗੀ ਆ। ਤਾਂ ਉਸ ਨੂੰ ਲੈ ਕੇ ਹਰ ਕੋਈ ਐਂਟਰੀ ਕਰ ਰਿਹਾ ਕਿ ਅਸੀਂ ਜਲਦ ਤੋਂ ਜਲਦ ਅੰਦਰ ਜਾ ਕੇ ਆਪਣੀ ਜਗ੍ਹਾ ਜਿਹੜੀ ਆ ਅੱਗੇ ਲੈ ਲਈਏ। ਤਾਂ ਇਹ ਗੇਟ ਹੁਣ ਖੋਲ੍ਹੇ ਗਏ ਨਾ, ਤਾਂ ਭੀੜ ਜਿਹੜੀ ਆ ਵੱਡੀ ਤਾਦਾਦ ਦੇ ਵਿੱਚ ਇੱਥੇ ਇਕੱਠੀ ਹੋਈ ਆ। ਤਾਂ ਹੁਣ ਪੁਲਿਸ ਵੱਲੋਂ ਵੀ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਤਾਂ ਕਿ ਆਸਾਨੀ ਦੇ ਨਾਲ ਇਹਨਾਂ ਨੂੰ ਅੰਦਰ ਭੇਜਿਆ ਜਾ ਸਕੇ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.